ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਐਨੀਮਲ ਦਿਖਾਉਣੇ ਆ, ਦੋ ਮੱਝਾਂ ਤੇ ਦੋ ਵੈੜਾਂ। ਸੋ ਮੱਝਾਂ ਦੀ ਗੱਲ ਕਰ ਲਈਏ ਦੋਸਤੋ, ਉੱਚੇ ਬੱਚੇ ਦੇ ਵਿੱਚ ਬਣੀ, ਕਿੰਨੇ ਕੁ ਸਮੇਂ ਦੀ ਬਣੀ ਆ, ਇਹ ਮੱਝ ਦਿਖਾ ਦਿਆਂਗੇ। ਕੋਈ ਅੱਠ ਕਿਲੋ ਇਸ ਵਕਤ ਸਮੇਂ ਦੇ ਥੱਲੇ ਦੁੱਧ ਹਾਜ਼ਰ ਆ, ਮਗਰ ਕੱਟਾ ਮੇਲ ਕਾਫ। ਇੱਧਰ ਇੱਕ ਪਹਿਲਾ ਸੂਆ ਪਲੋਣ ਝੋਟੀ ਦਿਖਾ ਦਿਆਂਗੇ, ਦੋਂਦੀ ਝੋਟੀ ਆ। ਸੋ ਤਕਰੀਬਨ ਤਿਆਰੀ ਤੇ ਹੀ ਆ, ਸਮਾਂ ਪੁੱਛ ਲਵਾਂਗੇ ਵੀ ਕਿੰਨਾ ਕੁ ਟਾਈਮ ਹਜੇ ਇਹਦਾ ਪੈਂਡਿੰਗ ਆ। ਛੋਟੀ ਸਿੰਗੀ, ਬਾਕੀ ਸੋਹਣਾ ਪਿੱਠ ਪੁੜਾ ਤੇ ਮੂੰਹੋਂ ਦੰਦੀ ਵੀ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਦੋਂਦੀ ਆ ਜਾਂ ਚੌਗੀ ਆ, ਉਹ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤੇ ਇੱਕ ਇਧਰ ਵੈੜ ਤੁਸੀਂ ਦੇਖ ਲਓ, ਬਿਲਕੁਲ ਸੱਜਰ ਤਾਜੀ ਸੂਈ ਆ। ਸੋ ਬੋਲੇ ਬੂਲੇ ਦੇ ਵਿੱਚ ਹੀ ਆ, ਬਾਕੀ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ। ਮਾਲ ਸਾਫ ਸੁਥਰਾ, ਚਾਰੇ ਥਣ, ਕੋਈ ਪੰਜਵੀਂ ਫੋੜ ਛਾਂਕ ਨਹੀਂ ਗੀ। ਇੱਕ ਇਧਰ ਬਗੈਰ ਬੱਚਿਓ ਤੁਹਾਨੂੰ ਇੱਕ ਵਾਰ ਦਿਖਾ ਦਿਆਂਗੇ, ਹੌਲੇ ਰੇਟ ਭਾਅ ਪੜਤੇ ਦੀ ਆ। ਸੋ ਕਿੰਨਾ ਕਿੰਨਾ ਇਹਨਾਂ ਥੱਲੇ ਦੁੱਧ ਦਾ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ। ਐਂਡ ਤੱਕ ਮੇਰਾ ਵੀਰ ਇੱਕ ਵਾਰੀ ਵੀਡੀਓ ਦੇਖ ਲਿਓ ਤੁਸੀਂ, ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਬਾਕੀ ਕੋਈ ਵੀ ਸੱਜਣ ਵੀਰ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਆ ਜੇ, ਕਿਉਂਕਿ ਵਪਾਰ ਲਾਈਨ ਦਾ ਕੰਮ ਆ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ, ਠੀਕ ਠਾਕ?
ਹਾਂਜੀ ਵਧੀਆ ਵੀਰ ਜੀ।
ਅੱਛਾ ਨਿਸ਼ਾਨ ਵੀਰੇ, ਅੱਜ ਚਾਰ ਆਪਣੇ ਕੋਲ ਪਸ਼ੂ ਵਿਕਾਊ ਆ,
ਚਾਰ ਪਸ਼ੂ ਵੀਰ ਜੀ, ਦੋ ਮੱਝਾਂ ਤੇ ਦੋ ਹੀ ਗਾਵਾਂ।
ਮੁੱਲ ਫਿਰ ਐ ਛੋਟੇ ਛੋਟੇ ਆ, ਜੈ ਜੈ ਜੈ।
ਮੁੱਲ ਜਾਇਜ਼ ਹੀ ਰੱਖਾਂਗੇ ਵੀਰ ਜੀ, ਖਿੱਚ ਕੇ ਗਾਂ। ਹਾਂਜੀ।
ਲਓ ਵੀ ਮਾਲ ਦੋਸਤੋ ਪਹਿਲੀਆਂ ਦੇ ਵਿੱਚ ਉੱਡਣ ਵਾਲੀ ਗੱਲਬਾਤ ਹੋਊਗੀ, ਸੂਤਰ ਜਿਹਾ ਰੇਟ ਹੋਊਗਾ। ਸਟਾਰਟਿੰਗ ਕਰਾਂਗੇ ਪਹਿਲੇ ਨੰਬਰ ਤੇ ਮੱਝ ਦਿਖਾ ਰਿਹਾ ਤੁਹਾਨੂੰ ਨਿਸ਼ਾਨ, ਵੇਰਵਾ ਦੇ ਦੇਦਾ।
ਮੱਝ ਵੀਰ ਜੀ ਤੀਜਾ ਸੂਆ ਵਾ, ਚੌਂ ਪੰਜਾਂ ਮਹੀਨਿਆਂ ਸੂਈ, ਮਗਰ ਕੱਟਾ ਵਾ ਤੇ ਵੀਹ ਤਰੀਕ ਨੂੰ ਦੋ ਮਹੀਨੇ ਹੋਏ ਨੇ, ਮਤਲਬ ਨਵੇਂ ਦੁੱਧ ਹੋਈ ਨੂੰ।
ਹੂੰ ਹਾਂ, ਵੀਹ ਵੀਹ ਕੁ ਦਿਨ
ਹਾਂਜੀ, ਵੀਹ ਤਰੀਕ ਨੂੰ, ਅੱਜ ਚਾਰ ਤਰੀਕ ਆ ਤੇ ਆਉਂਦੀ ਹੁਣ ਜਿਹੜੀ ਵੀਹ ਆਉਣੀ, ਦੋ, ਹਾਂ ਦੋ ਮਹੀਨੇ, ਦੋ ਮਹੀਨੇ ਹੋਏ ਨੇ, ਦੋ ਮਹੀਨੇ ਪੂਰੇ।
ਆ, ਵੀਹ ਜੁਲਾਈ ਨੂੰ ਦੋ ਮਹੀਨੇ ਕੰਪਲੀਟ ਹੋ ਜਾਣੇ। ਲਓ ਵੀ ਦੋ ਮਹੀਨੇ ਪੂਰੇ ਹੋ ਜਾਣੇ ਆ ਵੀਹ ਜੁਲਾਈ ਨੂੰ, ਤੇ ਸੂਆ ਤਕਰੀਬਨ ਹੋਊਗਾ ਕੋਈ ਢਾਈ ਤਿੰਨ ਮਹੀਨੇ ਦਾ ਕਿ ਕਿੰਨਾ?
ਨਹੀਂ ਨਹੀਂ, ਜ਼ਿਆਦਾ ਚੌਂ ਪੰਜਾਂ ਮਹੀਨਿਆਂ ਦਾ ਸੂਆ ਵੀਰ ਜੀ।
ਚੌਂ ਪੰਜਾਂ ਮਹੀਨਿਆਂ ਦਾ। ਬੱਚਾ ਵਿਖਾ ਦਿਆਂਗੇ, ਠੀਕ ਆ ਜੀ।
ਹਾਂਜੀ, ਬੱਚਾ ਵੀਰ ਜੀ ਵਿਖਾ ਦਿੰਦੇ ਆਪਾਂ,
ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ, ਉੱਥੋਂ ਇੱਕ ਵਾਰੀ ਨਾਰਮਲੀ ਤੁਹਾਨੂੰ ਆਈਡੀਆ ਲੱਗ ਜੂਗਾ। ਆਹ ਲੈ ਵੀ, ਸੋ ਚੌਂ ਦਾ ਲਾ ਲਿਓ, ਪੰਜਾਂ ਦਾ ਲਾ ਲਿਓ ਜੇ।
ਆਪਾਂ ਦੋ ਢਾਈਆਂ
ਇਹ ਮਗਰ ਕੱਟਾ ਮੇਲ ਕਾਫ ਮਿਲਦੀ ਬੱਚੇ ਤੇ ਆ।
ਬੱਚੇ ਦੇ ਬੱਚੇ ਦੇ ਵੀਰ ਜੀ
ਲਓ ਜੀ, ਮਿਲਦੀ ਬੱਚੇ ਤੇ ਆ। ਤਕਰੀਬਨ ਕੋਈ ਅੱਜ ਤੋਂ ਜੇਕਰ ਗੱਲ ਕਰੀਏ ਤੇ ਪੰਦਰਾਂ ਚੌਦਾਂ ਕੁ ਦਿਨਾਂ ਤੱਕ ਇਹਨੇ ਕਰਮਾਲੀ ਨੇ ਬੇਸ਼ੱਕ ਦੋ ਮਹੀਨਿਆਂ ਦੀ ਹੋ ਜਾਣਾ, ਠੀਕ ਆ ਜੀ ਗੱਭਣ।
ਚੈੱਕ ਹੋ ਜਾਣਾ ਵੀਰ ਜੀ, ਚੈੱਕ ਹੋ ਜਾਣਾ।
ਤੇ ਨਿਸ਼ਾਨ ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਖਾਣ ਵਾਲੇ ਤਾਂ।
ਲਓ ਜੀ, ਕਿਸੇ ਰਕਮ ਦਾ ਭੋਰ ਨਹੀਂ, ਨਾ ਕੋਈ ਛਿੱਟਾ। ਬਾਕੀ ਚੱਡਾ ਮੇਰਾ ਭਰਾ ਚੈੱਕ ਕਰੋ, ਲੇਵਾ ਐ ਲੱਗਦਾ ਵੀ ਜਿਵੇਂ ਸੱਜਰ ਮਈਆਂ ਨੂੰ ਲੱਗਾ ਹੁੰਦਾ, ਠੀਕ ਆ ਜੀ। ਹਰਿਆ ਚੱਡਾ ਉਦਾਂ ਦੀ ਜਿਹੜੀ ਇਹ ਮੈਂ ਆ। ਬਾਕੀ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਹੈ, ਚੰਗੀ ਸਪੇਸ ਵੰਡ। ਬਾਕੀ ਪਿੱਠ ਪੂਰਾ ਸੋਹਣਾ, ਸਿੰਗਲ ਹੱਡੀ ਆ, ਮੂੰਹ ਮੱਥੇ ਦੀ ਚੰਗੀ ਆ। ਬਾਕੀ ਇਧਰ ਤੁਹਾਨੂੰ ਦਿਖਾ ਦਈਏ, ਛੋਟਾ ਸਿੰਗ ਆਹ ਫੇਸ ਕੁਆਲਿਟੀ ਆ।
ਬਾਕੀ ਆਹ ਥਣ ਬੱਚਾ ਲੱਗਾ, ਇਹ ਚੱਲਦਾ ਨਹੀਂ ਜੀ ਵੀਰ ਜੀ, ਕੋਈ ਇਹਦੇ ਵਿੱਚ ਕੁਛ ਨਹੀਂ ਹੁੰਦਾ ਵੀਰ ਜੀ, ਇਹ ਬੰਦ ਹੀ, ਹਾਂ ਜਮਾਂਦਰੂ ਹੈ ਵੀਰ ਜੀ ਏਦਾਂ ਹੀ।
ਠੀਕ ਆ ਜੀ, ਠੀਕ ਆ ਵੀ ਕੋਈ ਸਰੂ ਸੁਰੂ ਨਹੀਂ ਹੈਗਾ ਹਨਾ। ਹੂੰ ਲਓ ਵੀ ਇੱਧਰ ਦੋਸਤੋ ਇੱਕ ਵਾਰੀ ਤੁਹਾਨੂੰ ਬਹਿਣੀ ਵਾਲੇ ਪਾਸੇ ਦਿਖਾ ਦਿੰਦੇ ਹਾਂ। ਸੈਂਟਰ ਦੇ ਵਿੱਚ ਇੱਕ ਬੱਚਾ ਕਹਿ ਲਓ, ਠੀਕ ਆ ਜੀ, ਇੱਕ ਛੋਟਾ ਥਣ ਇੱਕ ਬੱਚਾ ਲੱਗਾ, ਪਰ ਕੋਈ ਸਰੂ ਨਹੀਂਗਾ ਤੇ ਨਾ ਹੀ ਚੱਲਦਾ। ਸੋ ਚੱਲਦੇ ਆ, ਚਾਰੇ ਥਣ ਚੱਲਦੇ ਆ, ਵਰਦੇ ਆ, ਕੋਈ ਭੋਰ ਨਹੀਂ ਤੇ ਕੋਈ ਛੱਟਾ ਨਹੀਂ।
ਬਾਕੀ ਚੰਗੀ ਵੱਡੀ ਵਜਨ ਵਜਨ ਵਾਲੀ ਮੱਝ ਆ ਵੀਰ ਜੀ।
ਸੋ ਫੁੱਲ ਵਜਨ ਲੋਡ, ਬਿਲਕੁਲ ਪਤਲਾ ਪਿੰਡਾ। ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਬਰੀਕੀ ਦੇ ਵਿੱਚ ਆ ਮੈਂ ਪਤਲੇ ਪਿੰਡੇ ਦੀ ਆ ਕਰਮ ਵਾਲੀ, ਠੀਕ ਆ ਜੀ। ਹੁਣ ਹੀ ਕਰਮ ਵਾਲੀ ਥੱਲੇ ਅੱਠ ਕਿਲੋ ਆ, ਬਾਕੀ ਸੱਜਰ ਹੋ ਸਕਦਾ ਵੀ ਕਿਸੇ ਬਿਲਕੁਲ ਚੌਂ ਪੰਜਾਂ ਮਹੀਨੇ ਦੀ ਗੱਲ ਕਰਕੇ ਪੀਕ ਤੇ ਕੋਈ ਗਿਆਰਾਂ ਬਾਰਾਂ ਲੀਟਰ ਇਹਨੇ ਚਵਾਇਆ ਹੋਵੇ।
ਵੀਰ ਜੀ। ਵਾਧੀ ਚਵਾਇਆ ਕਿਉਂਕਿ ਦੁੱਧ ਤੇ ਆਪਾਂ ਵੀ ਦਸ ਕਿਲੋ ਚੋ ਕੇ ਲਿਆਂਦਾ ਵਾ, ਥੋੜਾ ਇਹਨੇ ਪਾਣੀ ਪੂਣੀ ਆਪਣੇ ਘਰ ਘੱਟ ਪੀਤਾ ਤਾਂ ਪੱਠਾ ਡੱਕਾ ਖਾਣ ਲੱਗ ਪਈ ਕੱਲ ਦਾ।
ਆ ਹੂੰ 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 ਤੇ ਨਾਰਮਲੀ ਅੱਜ ਪੰਜਾਂ ਚੌਂ ਮਹੀਨਿਆਂ ਦੀ ਥੱਲੇ ਅੱਠ ਕਿਲੋ ਆ।
ਹਾਂਜੀ ਹੁਣ ਹਾਂਜੀ ਦੁੱਧ ਦਸ ਕਿਲੋ ਚੋਇਆ ਸੀ ਆਪਾਂ ਵੀਰ ਜੀ,
ਠੀਕ ਆ ਵੀ। ਹਾਂ ਲਓ ਜੀ, ਸਫਾਈਆਂ ਕਰੋ ਚੈੱਕ। ਬਾਕੀ ਲੇਵੇ ਲੂਵੇ ਦੀ ਕਰਮਾਂ ਵਾਲੀ ਪੂਰੀ ਸਾਫ ਸੁਥਰੀ ਹੈ, ਨਾੜ ਬਿਲਕੁਲ ਮਿਲਕ ਵੇਨ ਕਾਫੀ ਮੋਟੀ ਦੋ ਪਾਸੇ। ਆਹ ਦੇਖੋ
ਕਿਉਂਕਿ ਹੋਰ ਜੀ ਜੂ ਲਾ ਗਈ। ਹੁਣ ਜੇ ਅਗਲੇ ਦੇ ਘਰ ਜਾ ਕੇ ਜੀ ਲਾਊਗੇ ਤੇ ਦੁੱਧ ਰਮਾਨ ਨਾਲ ਜਿੱਥੇ ਪੱਕਾ ਜੀ ਲੱਗ ਗਿਆ ਦਸ ਕਿਲੋ ਦੁੱਧ ਤੇ ਫਿਰ ਵੀਰ ਜੀ ਚੱਲ ਜਾਣਾ ਵਾ।
ਨਹੀਂ ਚੰਗੀ ਆ ਮੱਝ ਨਿਸ਼ਾਨ। ਸੋ ਮੱਝ ਦੋਸਤੋ ਦੁੱਧ ਵਾਲੀ ਆ।
ਹਾਂ ਬਾਕੀ ਪਤਲੀ ਚਮੜੀ ਦੀ ਆ, ਬਾਕੀ ਥੋੜੀ ਜਿਹੀ ਨਿੱਕੀ ਫਿੱਕੀ ਹੈਗੀ ਆ।
ਆਹ ਲੈ ਵੀ ਇਹਨਾਂ ਦਾ ਨਿਸ਼ਾਨ, ਚਲੋ ਪਸ਼ੂ ਜਿਹੜਾ ਦੁਧਾਰੂ ਆ, ਕੋਈ ਪੰਜ ਮਹੀਨੇ ਦੁੱਧ ਦਿੰਦੀ ਵੀ ਆਈ ਆ।
ਹਾਂਜੀ ਨਹੀਂ ਜਾਂ ਥੋੜਾ ਰੱਜਿਆ ਰੱਜਿਆ ਹੋਵੇ ਤੁਹਾਨੂੰ ਪਤਾ ਚੰਗਾ ਫੱਬਦਾ ਸੋਹਣਾ।
ਹਾਂ ਬਿਲਕੁਲ।
ਹੁਣ ਵੀ ਚੱਲ ਮੱਝ ਕੋਈ ਕਿਸੇ ਬੰਨੇ ਕੋਈ ਸੀਣੀ ਆ, ਪੂਰੀ ਫੱਬਦੀ ਆ।
ਹਾਂ ਆ ਤੇ ਨਿਸ਼ਾਨ ਦਾ ਮੁੱਲ ਕੀ ਕਰਦੇ ਅੱਜ? ਆਹੋ ਕੀ ਮੁੱਲ ਕਰਦੇ ਇਹਦਾ?
ਮੁੱਲ ਪਝੱਤਰ ਹਜ਼ਾਰ ਵੀਰ ਜੀ ਕਰਦੇ ਆ,
ਪਝੱਤਰ ਹਜ਼ਾਰ ਦੇਵਾਂਗੇ ਕਿੱਥੇ ਕਾ?
ਜਾਇਜ਼ ਹੀ ਮੁੱਲ ਪਾਇਆ ਵੀਰ ਜੀ, ਵੱਧ ਪਾਇਆ ਨਹੀਂ ਆ।
ਆ ਨਹੀਂ ਦੇ ਗਿਆ ਕੋਈ ਜਾਇਜ਼ ਕਰਕੇ ਦੇ। ਹੈ
ਚੱਲ ਸੱਤਰ ਹਜ਼ਾਰ ਦੀ ਡੈਡੀ ਨੇ ਆਤਾ, ਜਾਂ ਸੱਤਰ ਦੀ ਦੇ ਦਾਂਗੇ।
ਡੈਡੀ ਕਿੱਥੇ ਇੱਥੇ ਹੈ?
ਹੋਰ ਡੈਡੀ ਸਾਹਮਣੇ ਬੈਠੇ ਆ।
ਲਓ ਵੀ ਕੋਈ ਨੀ, ਕਰਦੇ ਗੱਲ, ਕਰਦੇ ਗੱਲ। ਆ ਹਾਂ ਥਕਾਵਟ ਲਾਈ ਜਾਂਦੇ ਜੇ, ਲਾਉਂਦੇ ਪਏ ਥਕਾਵਟ, ਸ਼ਾਮ ਦਾ ਸਮਾਂ ਹੋ ਗਿਆ, ਕੋਈ ਨਹੀਂ। ਠੀਕ ਹੈ, ਠੀਕ ਹੈ। ਲਓ ਵੀ ਇਹ ਸੱਤਰ ਹਜ਼ਾਰ ਦੀ ਮੈਂ ਮਿਲ ਜੂਗੀ। ਬਾਕੀ ਮੇਰਾ ਭਰਾ ਪੂਰਾ ਤੁਸੀਂ ਵੇਖ ਸਕਦੇ ਜੇ, ਬਰੀਕੀਆਂ ਦੇ ਵਿੱਚ ਆ, ਸਾਫ ਸੁਥਰੀ ਆ, ਅੱਠ ਕਿਲੋ ਦੁੱਧ।
ਬਾਕੀ ਛੋਟੀ ਨਹੀਂ ਆ ਮੱਝ, ਚੰਗੀ ਵੱਡੀ ਆ ਵੀਰ ਜੀ।
ਮੱਝ ਵੱਡੀ ਆ, ਮੱਝ ਵੱਡੀ ਆ, ਸਾਫ ਸੁਥਰੀ, ਮਗਰ ਕੱਟਾ ਕਰਮ ਵਾਲਾ ਕੋਈ ਪੰਜ ਸੱਤ ਅੱਠ ਹਜ਼ਾਰ ਦਾ ਮਗਰ ਕੱਟਾ ਹੀ ਆ।
ਹੋਰ ਅੱਜ ਤੋਂ ਸੋਲਾਂ ਦਿਨਾਂ ਚੈੱਕ ਹੋ ਜਾਣੀ ਆ, ਤੇ ਜੇ ਗੱਭਣ ਨਿਕਲੇ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਹੋ ਜਾਣੀ ਆ।
ਹਾਂ ਮੈਂ ਨਾ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਹਾਂਜੀ ਵੀਰ ਜੀ
ਲੈ ਵੀ ਨਿਸ਼ਾਨ ਅੱਗੇ ਇੱਕ ਆਪਣੇ ਕੋਲ ਕੱਟੀ ਬੜੀ ਚੰਗੀ ਸ਼ਕੀਨ ਆ,
ਇਹ ਪਹਿਲਾਂ ਪਹਿਲਾ ਸੂਆ ਸੂਣ ਜਾ ਰਹੀ ਵੀਰ ਜੀ, ਦੋਂਦੀ ਆ ਮੂੰਹੋਂ, ਦੋ ਦੰਦ ਬਰਾਬਰ ਕਰਕੇ ਚੌਕ ਦੇ ਦੰਦ ਭੰਨੇ ਆ।
ਪਹਿਲਾ ਸੂਆ, ਠੀਕ ਆ। ਲਓ ਵੀ ਪਹਿਲਾ ਸੂਆ ਦੋ ਸੌ ਕੱਟੀ ਨੇ ਸੂਣਾ ਮੇਰਾ ਭਰਾ ਵੇਖੋ, ਸੀਲੀਆਂ ਚੈੱਕ ਕਰੋ, ਧੀਰਾਪਣ ਚੈੱਕ ਕਰੋ, ਬੜੀ ਪਿਆਰੀ ਕੱਟੀ ਆ।
ਬਾਕੀ ਠੰਡੀ ਠੰਡੀ ਪੂਰੀ ਹਫਤਾ ਕੱਚੀ ਆ ਵੀਰ ਜੀ। ਬਸ ਡਰਨਾ ਨਹੀਂ ਪੁੱਤ।
ਨਹੀਂ ਤੇ ਨਾਰਮਲ ਪਹਿਲੇ ਸੂਏ ਦੋਸਤੋ ਝੋਟੀਆਂ ਕੱਟੀਆਂ ਜਿਹੜਾ ਬਿਲਕੁਲ ਹਵਾਨੇ ਚੱਡੇ ਲੇਵੇ ਨੂੰ ਹੱਥ ਨਹੀਂ ਲਾਉਣ ਦਿੰਦੀਆਂ। ਆਹ ਦੇਖੋ,
ਬਾਕੀ ਸਫਾਈਆਂ ਸੂਈਆਂ ਪੂਰੇ ਹਫਤੇ ਦੇ ਵਿੱਚ ਪੂਰੀ ਐ ਬਣੂਗੀ ਅਜੇ।
ਬਹੁਤ ਪਿਆਰੀ ਕੱਟੀ ਆ। ਮੂੰਹ ਦੰਦੀ ਕਿਵੇਂ ਆ ਨਿਸ਼ਾਨ?
ਦੋ ਦੰਦ ਵੀਰ ਜੀ।
ਪਿਓਰ ਜਿਹੜੀ।
ਹਾਂ, ਚੌਕ ਦੇ ਭੰਨੇ ਆ ਵੀਰ ਜੀ, ਮਾੜੇ ਮਾੜੇ ਚੱਕੇ ਆ
ਲਓ ਵੀ ਠੀਕ ਆ ਜੀ। ਸੋ ਚੌਕ ਦੇ ਦੰਦ ਦੋਸਤੋ ਸਿੱਟੇ ਆ, ਮਾੜੇ ਮਾੜੇ ਚੱਕਣੇ ਸਟਾਰਟ ਹੀ ਕੀਤੇ ਆ। ਸੋ ਦੋਂਦੀ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਆ ਜੇ। ਸਿੰਗ ਬਿਲਕੁਲ ਬਰੀਕ, ਪਤਲਾ ਸਿੰਗ ਤੇ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ ਜੇ। ਪਹਿਲੇ ਸੂਏ ਦੀ ਝੋਟੀ ਆ, ਤਿਆਰੀ ਤੇ ਆ, ਸਮਾਂ ਕਰ ਜੇ ਦਸ ਲੈ ਜੇ ਅੱਠ ਲੈ ਜੇ, ਠੀਕ ਆ ਜੀ।
ਭਾਈ। ਬਾਕੀ ਠੰਡੀ ਠੰਡੀ ਪੂਰੀ ਆਂਦੀ ਨੇ ਕੋਸ਼ਿਸ਼ ਆਪਣੇ ਨਾਲ ਡਰੇ, ਬਾਕੀ ਜਿੱਥੇ ਮਰਜ਼ੀ ਖਿਲਾਰ ਕੇ ਹੱਥ ਫੇਰੀ ਜਾਓ।
ਹਾਂ
ਕਈ ਦੇ ਲੱਤਾਂ ਛੜਾਂ ਕਰਦੇ ਨੇ, ਇਹ ਲੱਤ ਛੱਡ ਵੀ ਨਹੀਂ ਮਾਰਦੀ ਵੀਰ ਜੀ ਕੁਛ।
ਨਹੀਂ ਬਈ ਨਿਸ਼ਾਨ ਨਾਲੇ ਪਹਿਲੇ ਸੂਏ ਯਾਰ ਇੰਨੀ ਕੱਟੀ ਸ਼ਰੀਫ ਤੇਰੀ ਬੜੀ ਟਾਮੀ ਟੱਲੀ ਲੱਭਦੀ ਆ।
ਹਾਂ
ਪਹਿਲਾਂ ਵੀ ਚਲੋ ਮੈਂ ਦਿਖਾਈਆਂ ਨੇ ਕਈ ਵੀ ਬੜਾ ਇਹੋ ਜਿਹਾ ਗੁਣ, ਇਹੋ ਜਿਹਾ ਨੇਚਰ, ਬੜਾ ਸੁਭਾਅ ਘੱਟ ਚੱਕੀ ਫਿਰਦੀਆਂ ਨੇ।
ਹਾਂਜੀ, ਆ ਜਾ।
ਬਹੁਤ ਪਿਆਰੀ ਦੋਸਤੋ, ਸੋਹਣਾ ਪਿੱਠ ਪੂੜਾ, ਚੰਗੀ ਬਣਤਰ ਬਾਡੀ ਸਟਰਕਚਰ ਦੀ ਤੁਸੀਂ ਵੇਖ ਸਕਦੇ ਜੇ, ਬੜੀ ਸੋਹਣੀ। ਭਾਊ ਜੀ ਕਿੰਨੇ ਕੁ ਦਿਨ ਲੈ ਜੂ?
ਹਫਤਾ ਲੈਣਾ ਵੀਰ ਜੀ।
ਹਫਤਾ ਦਸ ਅੱਠ ਦਿਨ ਹਨਾ, ਹਫਤਾ ਅੱਠ ਦਿਨ ਹਜੇ ਲੈ ਜੂਗੀ ਆਰਾਮ ਨਾਲ।
ਹਾਂ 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 ਹਫਤਾ ਲੈਣਾ ਵੀਰ ਜੀ।
ਠੀਕ ਆ ਜੀ। ਲਓ ਵੀ ਦਸ ਜੁਲਾਈ ਨੂੰ ਵੈਸੇ ਦਿਨ ਪੂਰੇ ਆ ਤਕਰੀਬਨ, ਕੋਈ ਦੋ ਚਾਰ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ।
ਬਾਕੀ ਛੋਟੀ ਨਹੀਂ ਆ, ਹਾਈਟ ਹੂਈਟ ਵੀ ਚੰਗੀ ਉਮਰ ਦੇ ਹਿਸਾਬ ਨਾਲ ਵੀਰ ਜੀ, ਪੂਰੀ ਹਾਈਟ ਆ।
ਹਾਂ ਨਿਸ਼ਾਨ ਕੀ ਮੁੱਲ ਦੀ ਦੇਣੀ ਆਪਾਂ ਹਾਂ ਨਾਲ ਆ ਵੀਰੇ ਦਾ?
ਹਾਂਜੀ, ਨੋ ਮੁੱਲ ਨੱਬੇ ਪਚਾਨਵੇਂ ਕੁਛ ਨਹੀਂ ਕਰਨਾ, ਛਿਆਸੀ ਹਜ਼ਾਰ ਦੀ ਦਵਾ ਵੀਰ ਜੀ।
ਹੂੰ ਛਿਆਸੀ ਹਜ਼ਾਰ ਦੀ।
ਹਾਂਜੀ ਹਾਂ,
ਠੀਕ ਆ। ਚਲ ਬਾਕੀ ਚਲੋ ਭੈਣ ਭਰਾਵਾਂ ਦਾ ਵੀ ਥੋੜਾ ਬਹੁਤਾ ਮਾਨ ਤਾਨ ਚਾਹੀਦਾ।
ਬਿਲਕੁਲ ਜਾਇਜ਼ ਹੀ ਪਾ, ਤੁਹਾਨੂੰ ਪਤਾ ਮਿਲਣੀ ਨਹੀਂ ਇੰਨੇ ਦੀ। ਹਾਂਜੀ ਹਾਂ,
ਹਾਂ ਨਹੀਂ ਕੱਟੀ ਚੰਗੀ ਸ਼ੌਕੀਨ ਆ ਤੇਰੀ ਕੱਟੀ ਦੋਸਤੋ ਵੇਖ ਲਈਏ ਤੁਸੀਂ ਦੋਂਦੀ।
ਬਾਕੀ ਪਿੱਛੇ ਦੀ ਆਪਣੀ ਗਰੰਟੀ ਹੋਊਗੀ,
ਸੋ ਭਾਰ ਪਿੱਛੇ ਦੀ ਕਿਸੇ ਰਕਮ ਦੀ ਮੇਰਾ ਭਰਾ ਬੇਧੜਕ ਹੋ ਕੇ ਤੁਸੀਂ ਸੌਦਾ ਕਰ ਲਿਆ ਜੇ।
ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਆਂਦੀ ਕੁਛ ਨਹੀਂ ਆ ਤੇ
ਇਹ ਨਹੀਂ ਕਰਮਾਂ ਵਾਲੀ ਕੋਈ ਛਟਾਕਲ ਜੀ ਆ। ਇੱਥੋਂ ਆਪਾਂ ਇੱਕ ਨਾਰਮਲੀ ਉਮੀਦ ਕਰ ਸਕਦੇ ਆ ਵੀ ਦੋਸਤੋ ਪਹਿਲਾ ਸੂਆ ਜਦੋਂ
ਚੱਲ ਹਜ਼ਾਰ ਹੋਰ ਮਾਨਤਾਨ ਕਰਦਾ, ਪਚਾਸੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਪਚਾਸੀ ਦੀ ਬਸ ਠੀਕ ਆ।
ਹਾਂ, ਖੁਸ਼ੀ ਨਾਲ ਛੋਟ ਕਰਾਂਗੇ, ਹੋਰ ਵੱਧ ਨਹੀਂ ਹੋਣੀ, ਕੰਮ ਪੂਰਾ ਖਿੱਚ ਕੇ ਰੱਖਤਾ ਵੀਰ ਜੀ।
ਬਸ ਉਹ ਤੇਰੇ ਸ਼ਰਧਾ ਤੇਰੀ ਨਿਸ਼ਾਨ ਸਿਆ ਜਿੰਨੀ ਆ।
ਹਾਂਜੀ,
ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਫੇਰ ਦਿਖਾ ਦਈਏ। ਸ਼ੌਕੀਨ ਕੱਟੀ ਆ ਦੋਸਤੋ, ਬਾਕੀ ਸੂਣ ਤੋਂ ਬਾਅਦ ਵੀ ਕੋਈ ਪਰਵਾਹ ਨਹੀਂ ਠੀਕ ਆ ਜੀ, ਕੋਈ ਪਸ਼ੂ ਔਲ ਕਰੇ ਕਿਸੇ ਰਕਮ ਦੀ, ਠੀਕ ਆ।
ਬਾਕੀ ਹੈਗੀ ਵੀ ਜੈਡ ਬਲੈਕ, ਬਸ ਇਹੋ ਜਿਹੜੀ ਪੂਛ ਹੀ ਚਿੱਟੀ ਚਿੱਟੀ ਆ।
ਆ, ਕੋਈ ਪਸਪੂਸ਼ ਜਾਂ ਕੋਈ
ਬਾਕੀ ਤੇ ਕਈ ਮਰੋੜ ਮਰਾੜ ਕੇ ਵਿਖਾਉਂਦੇ, ਬਾਕੀ ਆਪਾਂ ਨੇ ਵਿਖਾਉਣੇ ਜੋ ਕੁਛ ਹੈ ਸਾਹਮਣੇ ਆ।
ਆ, ਨਹੀਂ ਚੰਗੀ ਆ।
ਹਾਂ,
ਬਾਬੀ ਕੱਟੀ ਤੁਹਾਨੂੰ ਦਿਖਾ ਦਿੱਤੀ ਹੈ, ਫੇਸ ਕੁਆਲਿਟੀ ਇੱਕ ਵਾਰੀ ਫੇਰ ਨੋਟ ਕਰ ਲਓ। ਸੋ ਬਾਕੀ ਹੈ ਧੀਰੀ ਹੈ, ਜਿੱਦਾਂ ਮਰਜ਼ੀ ਭੈਣ ਭਰਾ ਆਪਣਾ ਬਿਲਕੁਲ ਹੱਥ ਲਾ ਕੇ ਤਸੱਲੀ ਕਰ ਲਿਆ ਜੇ। ਆਹ ਵੇਖੋ ਬਹੁਤ ਸਵਾਦੀ ਥਣ ਤੇ ਪਹਿਲਾਂ ਨਾ ਝੋਟੀ ਨੂੰ ਥਣ ਵੀ ਬਹੁਤ ਐਂਡ ਹੀ ਲੱਗਾ, ਠੀਕ ਹੈ ਜੀ, ਖਤਮਾਂ ਹੀ ਹੋਈਆਂ ਪਈਆਂ। ਬਾਕੀ ਤੁਹਾਡੇ ਸਾਹਮਣੇ ਨੋਕਲੇ ਥਣ ਆ, ਠੀਕ ਹੈ। ਸੋ ਪਸੰਦ ਆਊਗੀ ਐਂਡ ਪਚਾਸੀ ਹਜ਼ਾਰ ਦੀ। ਇੱਕ ਇੱਧਰ ਕਿਸਾਨ ਵੀਰੋ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਸੂਈ ਤਾਜੀ ਆ, ਸੱਜਰ ਆ, ਬੋਲੇ ਬੋਲੇ ਦੇ ਵਿੱਚ ਹੀ ਤੁਰੀ ਫਿਰਦੀ ਹੈ ਕਰਮਾਂ ਵਾਲੀ।
ਬਾਕੀ ਪੁੱਛ ਲੈਂਦੇ ਆ ਨਿਸ਼ਾਨ ਤੋਂ। ਨਿਸ਼ਾਨ, ਇਸ ਵਾਰ ਦਾ ਸੂਆ ਕਿੰਨਵਾਂ ਵੀਰ?
ਵੀਰ ਦੂਜਾ ਸੂਆ ਵਾ।
ਦੂਜਾ।
ਹਾਂਜੀ, ਦੂਜਾ ਲਾ ਲੇ, ਤੀਜਾ ਲਾ ਲੇ, ਰਾਜੀ ਰੂਜੀ ਪੂਰੀ ਆ, ਪੰਜ ਦਿਨ ਹੋਏ ਸੂਈ ਨੇ ਆ, ਮਗਰ ਵੱਛੀ ਆ।
ਲਓ ਜੀ, ਮਗਰ ਵੱਛੀ ਆ, ਵੱਛੀ ਵੀ ਪੂਰੀ ਟੂੰ ਵੀ ਆ।
ਹਾਂਜੀ।
ਲਓ ਜੀ, ਵੱਛੀ ਚੈੱਕ ਕਰੋ, ਆਹ ਮਗਰ ਵੱਛੀ ਆ, ਪੰਜਾਂ ਦਿਨਾਂ ਦੀ ਸੂਈ ਆ ਤੇ ਨਿਸ਼ਾਨ ਇਸ ਵਕਤ ਇਹਦੇ ਥੱਲੇ ਕੋਈ ਬੋਲਾ ਮੰਨ ਲੈ, ਕੱਚਾ ਦੁੱਧ ਮੰਨ ਲੈ।
ਗਿਆਰਾਂ ਕਿਲੋ ਵੀਰ ਜੀ, ਕੱਚਾ ਕਿਲੋ, ਕੱਚਾ ਗਿਆਰਾਂ ਕਿਲੋ ਵੀਰ ਜੀ।
ਕੱਚਾ ਗਿਆਰਾਂ ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ।
ਬਾਕੀ ਆ ਥੋੜਾ ਨਾ ਜਮਾਂਦਰੂ ਹੀ ਇਹਦੇ ਇਦਾਂ ਵਾ।
ਨਾਸਾਂ ਜਿਹੜੀਆਂ।
ਹਾਂਜੀ।
ਲਓ ਜੀ, ਫਰੰਟ ਤੋਂ ਨਾਸ ਵੇਖ ਸਕਦੇ ਜੇ ਮਾੜੀ ਜਿਹੀ, ਜਿਵੇਂ ਬਿਲਕੁਲ ਨੱਕ ਤੋਂ, ਠੀਕ ਹੈ ਜੀ, ਨੱਕ ਪਾਟਾ ਕੋਈ ਜਮਾਂਦਰੂ ਕਹਿ ਲਿਆ ਜੀ, ਕੋਈ ਜ਼ਖਮ ਨਹੀਂ, ਕੋਈ ਲਹਿਣਾ ਨਹੀਂ, ਕੋਈ ਜਮਾਂਦਰੂ ਮੰਨ ਲਿਆ ਜੇ, ਬਿਲਕੁਲ ਸਾਫ਼ ਆ, ਠੀਕ ਹੈ ਜੀ।
ਉਹਦਾ ਥੋੜੀ ਤੁਹਾਡੇ ਡਰਦੀ, ਉਹਦਾ ਆਂਦੀ ਨਹੀਂ ਕੁਛ ਵੀ।
ਤੇ ਹੈ ਜਰਸੀ ਦੇ ਵਿੱਚ ਐਚ ਐਫ ਦੇ ਨਾਲ ਕ੍ਰਾਸ।
ਬਾਕੀ ਹੈ ਠੰਡੀ ਠੁੰਡੀ ਆ ਵੀਰ ਜੀ, ਆਂਦੀ ਕੁਛ ਨਹੀਂ ਆ।
ਅੱਛਾ ਨਿਸ਼ਾਨ, ਬੱਚਾ ਛੱਡ ਕੇ ਜਦੋਂ ਚੁਵਾਈ ਕਰਦੇ ਆ, ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ?
ਮੰਗਾ ਨਹੀਂ ਵੀਰ ਜੀ ਪਾਉਂਦੇ ਆਪਾਂ, ਇਦਾਂ ਹੀ ਚੋਈਦੇ ਆ।
ਤੇ ਬਾਅਦ ਵਿੱਚ ਕਿਵੇਂ ਨਾਰਮਲੀ ਗੱਲ ਕਰੀਏ, ਪੰਜਾਬੀ ਭਾਸ਼ਾ 'ਚ ਗੱਲ ਕਰੀਏ ਵੀ ਇੱਕ ਥਾਂ ਤੋਂ ਦੂਜੀ ਥਾਂ ਲੱਤ ਲਾਉਂਦੀ ਨੂੰ ਦਿੱਤੀ ਕਰਕੇ
ਕੋਈ ਵੀ ਵੀਰ ਜੀ ਗਾਂਹ ਪਛਾਣ ਵੀਰ ਜੀ ਇੱਕੇ ਜਗ੍ਹਾ ਖਲੋਤੀ ਰਹਿੰਦੀ, ਭਾਵੇਂ ਕੁਰਸੀ ਦੇ ਚੋਲੇ ਤੇ ਭਾਵੇਂ ਫੱਟੀ ਡਾ ਕੇ ਚੋਲੇ, ਨੰਦ ਆਊ ਪੂਰਾ ਵੀਰ ਜੀ।
ਆ ਫੱਟੀ ਡਾਹ ਕੇ ਕੋਈ ਬਹਿ ਗਿਆ ਥੱਲੇ, ਨਹੀਂ ਵੀ ਫੱਟੀ ਪਾਸੇ ਕਰਨੀ ਪੈ ਜੇ।
ਇਹ ਨੀ ਗਾਂਹ ਪਛਾਣ, ਜਿੱਥੇ ਖਲੋ ਗਈ ਖਲੋ ਗਈ ਵੀਰ ਜੀ, ਹੁਣ ਵੀ ਨਹੀਂ ਕੁਛ ਆਂਦੀ, ਜਿੱਦਾਂ ਮਰਜ਼ੀ ਵੀਰ ਜੀ ਹੱਥ ਫੇਰੀ ਜਾਓ।
ਲੈ ਵੀ ਲਓ ਵੀ,
ਇਹੋ ਜਿਹੀ ਹੁੰਦੀ ਸ਼ੁਕਰ ਤੇ ਲੱਤ ਮਾਰ ਗਿਆ ਉਹ ਪਰਾਂ ਕਰਨਾ ਸੀ ਮੈਨੂੰ ਵੀ।
ਮੈਂ ਵੀ ਇੰਨੇ ਚਿਰ ਚ ਤਾਂ ਦੇ ਵੀ ਬੜਾ ਕੁਝ ਹੋ ਜਾਂਦਾ।
ਹਾਂਜੀ,
ਲਓ ਵੀ, ਇਹ ਕਿਸਾਨ ਵੀਰੋ ਜਿਹੜੀ ਵੈੜ ਤੁਹਾਨੂੰ ਦਿਖਾ ਰਿਹਾ ਤੀਜੇ ਸੂਏ ਆ। ਬਾਕੀ ਵੈੜ ਦਾ ਥਣ ਬਹੁਤ ਸੁਆਦੀ ਆ।
ਲੱਗਦੀ ਦੂਜੇ ਹੀ ਆਪਾਂ ਤੀਜੇ ਕਰਕੇ ਦਵਾਂ, ਰਾਜੀ ਰੂਜੀ ਪੂਰੀ ਤੁਹਾਨੂੰ ਪਤਾ ਵੀਰ ਜੀ।
ਆ ਨਹੀਂ, ਰਾਜੀ ਆ, ਕਰਮਾਂ ਵਾਲੀ ਗੁੰਦਵੇਂ ਸਰੀਰ ਦੇ ਵਿੱਚ ਆ, ਰਾਜੀ ਆ, ਵਜਨ ਵੱਟਾ ਪੂਰਾ। ਗਿਆਰਾਂ ਕਿਲੋ ਕੇ ਬਾਰਾਂ ਨਿਸ਼ਾਨ?
ਨਹੀਂ, ਗਿਆਰਾਂ ਕਿਲੋ ਵੀਰ ਜੀ।
ਗਿਆਰਾਂ ਕਿਲੋ ਦੁੱਧ ਵੀਰ ਨਿਸ਼ਾਨ ਦਾ ਵੀ ਭਾਵੇਂ ਕੋਈ ਬੌਲੇ ਤੋਂ ਬਾਹਰ ਹੀ ਆਈ ਹੈ, ਕੱਚਾ ਦੁੱਧ ਮੰਨ ਕੇ ਸੌਦਾ ਕਰ ਲੇ। ਤੇ ਬਾਕੀ ਬੈਕ ਸਾਈਡ ਤੋਂ ਮੇਰਾ ਭਰਾ ਵੇਖੋ, ਵੰਗਾ ਰੱਸੀ ਪਾਉਣ ਦੀ ਕੋਈ ਲੋੜ ਨਹੀਂ।
ਬਾਕੀ ਥਾਣ ਥੋੜੇ ਪੂਰਾ ਲੱਗਾ, ਸਪੈਸ਼ਲ ਲੱਗਾ ਵੀਰ ਜੀ,
ਇਧਰੋਂ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆਪਾਂ।
ਕੋਈ ਫੋੜ ਛਾਂਗ ਨਹੀਂ ਹੈਗੀ ਵੀਰ ਜੀ।
ਆਹ ਦੇਖੋ, ਸੋ ਥਣ ਦੀ ਬੜੀ ਸਫਾਈ ਆ, ਤਕਰੀਬਨ ਪਸਮਣ ਤੋਂ ਬਾਅਦ ਮੁੱਠੀ ਮੁੱਠੀ ਥਣ ਨਿਕਲ ਕੇ ਬਾਹਰ ਆ ਜਾਂਦਾ, ਠੀਕ ਆ ਜੀ। ਹੱਥੀ ਚਵਾਈ ਵਾਲਾ ਥਣ ਲੱਗਾ। ਲਓ ਜੀ, ਠੀਕ ਆ ਜੀ। ਸੋ ਧੀਰੀ ਆ ਕਰਮਾਂ ਦੀ, ਬਿਲਕੁਲ ਠੰਡੀ।
ਬਾਕੀ ਇਹਦੇ ਮੈਲਾ ਮੂਲਾ ਮਾਰ ਕੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਦੇ ਵੀਰ ਜੀ ਆਪਾਂ ਜਾ ਲੈਣੇ ਤੇ ਅਰਮਾਨ ਨਾਲ ਚੌਦਾਂ ਪੰਦਰਾਂ ਕਿਲੋ ਦੁੱਧ ਦੇਈ ਜਾਣਾ ਵਾ।
ਬਸ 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 ਬਸ, ਠੀਕ ਆ ਜੀ।
ਹਾਂ, ਬਾਕੀ ਪੂਰੀ ਵੱਡੀ ਆ, ਕੋਈ ਛੋਟੀ ਨਹੀਂ।
ਸੋ ਨਹੀਂ, ਸਾਰੇ ਪਾਸੇ ਪੂਰੀ ਆ, ਠੀਕ ਆ ਜੀ।
ਹਾਂਜੀ,
ਸੋ ਜਿੰਨੇ ਕੁ ਰੇਟ ਦੀ ਦੋਸਤੋ ਇਹ ਹੈਗੀ ਆ ਕਰਮਾਂ ਵਾਲੀ, ਆਹ ਦੇਖੋ, ਇਹ ਨਹੀਂ ਵੀ ਮਤਲਬ ਕਈ ਵਾਰ ਹੁੰਦਾ ਵੀ ਮੇਰਾ ਖੁਦ ਦਾ ਪਸ਼ੂ ਓਪਰਾ ਕਰੀ ਜਾਂਦੇ ਆ, ਮੇਰੇ ਤੋਂ ਡਰਦੇ ਡੁੱਕਰਦੇ ਆ, ਪਰ ਉਹ ਵੀ ਗੱਲਬਾਤ ਨਹੀਂ ਵੀ ਜਿੰਨੀ ਮੈਂ ਤੁਹਾਨੂੰ ਲਾਗਿਓਂ ਦਿਖਾ ਰਿਹਾ ਵੀ ਕੋਈ ਡਰਦੀ ਡੁੱਕਰਦੀ ਨਹੀਂ।
ਬਾਕੀ ਆਂਦੀ ਨਹੀਂ ਕੁਛ ਵੀ। ਆ ਵੇਲੇ
ਲੈ ਵੀ ਨਿਸ਼ਾਨ ਦਾ ਮੁੱਲ ਉਹੀਓ ਕਰੀਏ ਜਿਹੜਾ ਆਪਾਂ ਲੈ ਲੈਣਾ ਹੈ ਪੰਜਾਹ ਦੀ।
ਪੰਜਾਹ ਹਜ਼ਾਰ ਦੀ ਦੇ ਦਈਏ ਮੈਂ ਤੈਨੂੰ, ਪੰਜਾਹ ਦੀ। ਹਾਂ,
ਉਹ ਆਂਦਾ ਨਾ ਵੀ ਦਿੱਲੀ ਬੜੀ ਦਿੱਲੀ ਬੜੀ ਦੂਰ ਆ, ਥੋੜੀ ਨੇੜੇ ਕਰਦੀ ਆ ਦਿੱਲੀ ਹੈ।
ਦਿੱਲੀ ਦੂਰ ਆ ਤੇ ਗਰਮੀ ਵੀ ਦੂਰ ਆ ਤੇ ਦਿੱਲੀ ਵੀ ਦੂਰ ਆ।
ਓਏ ਉਹ ਵੀ ਭਰਾਵਾ ਮੈਂ ਤੁਹਾਡੀ ਗੱਲ ਮੰਨਦਾ ਵੀ ਅੱਗੋਂ ਵੀ ਕੋਈ ਬੂਹਾ ਨਹੀਂ ਖੋਲਦਾ ਵੀ ਭਾਈ ਗਾਂ ਵੇਖਣਾ ਜਾਂ ਮੱਝ ਵੇਖਣਾ ਜਾਂ ਅੱਗੋਂ ਵੀ ਕੋਈ ਬੂਹਾ ਨਹੀਂ ਖੋਲਦਾਗਾ।
ਆਹੋ
ਆਪਾਂ ਜਾਇਜ਼ ਕਰਕੇ ਦੇ ਦਈਏ ਨਿਸ਼ਾਨ
ਹਾਂਜੀ ਜੈ ਵੀਰ ਜੀ ਚਾਲੀ ਹਜ਼ਾਰ ਦੀ ਦੇ ਦਈਏ।
ਚਾਲੀ ਦੀ।
ਹਾਂਜੀ
ਮਾਨਤਾਨ ਕਰ ਜਿੰਨਾ ਕਰਦਾ ਵਿੱਚੋਂ ਚਾਲੀ ਤੋਂ ਕਰਨਾ ਕੀ ਹੈ।
ਨਹੀਂ ਵੇਖਦੀ ਆ ਤੇ ਚਾਲੀ ਹਜ਼ਾਰ ਦੀ ਵੇਖਦੀ ਆ,
ਨਹੀਂ ਵਿਕਦੀ ਆ, ਬਿਆਲੀ ਦੀ ਵੀ ਵਿਕਦੀ ਆ, ਪੰਤਾਲੀ ਦੀ ਵੀ ਵਿਕਦੀ ਆ, ਕੋਈ ਵੀਰੇ ਗੱਲ ਹੀ ਨਹੀਂ ਗੀ।
ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅਠੱਤੀ ਦੀ ਦੇ ਦੇ, ਅਠੱਤੀ ਦੀ ਦੇਣੀ ਤੇ ਦੇ ਦੇ ਅਠੱਤੀ ਦੀ।
ਹਾਂਜੀ ਹਾਂ ਅਠੱਤੀ ਦੀ ਜੈਸਨ ਹੋਵੇ ਜੀ। ਹਾਂ
ਲਓ ਵੀ ਦੁੱਧ ਮੇਰਾ ਭਰਾ ਕੋਈ ਤੇਰਾਂ ਚੋਲੇ, ਚੌਦਾਂ ਚੋਲੇ, ਪੰਦਰਾਂ ਚੋਲੇ, ਉਹ ਅੱਗੇ ਖੇਚਲ ਆ।
ਹੁਣ ਗਿਆਰਾਂ ਕਿਲੋ ਵੀਰ ਜੀ, ਪੰਜਾਂ ਦਿਨਾਂ ਦੇ ਥੱਲੇ ਗਿਆਰਾਂ ਕਿਲੋ ਮੌਕੇ ਤੇ ਤਿਆਰ ਆ, ਭਾਵੇਂ ਠੰਡਾ ਕਰਕੇ ਮਿਣੀ ਜਾਵੇ, ਭਾਵੇਂ ਜਿੱਦਾਂ ਮਰਜ਼ੀ ਮਿਣੀ ਜਾਵੇ।
ਹਾਂ ਠੀਕ ਆ ਭਰਾ।
ਹਾਂਜੀ
ਲਓ ਵੀ ਇਹ ਕਰਮਾਂ ਵਾਲੀ ਬਹੁਤ ਸੀਲ ਸਲੱਗ ਠੰਡੀ ਧੀਰੀ ਤੁਹਾਨੂੰ ਵੈੜ ਦਿਖਾਤੀ ਆ।
ਹੁਣ ਕਿਹੜੇ ਭਾਅ ਆਪਾਂ ਜ਼ਿਆਦਾ ਪਾਇਆ
ਗਿਆਰਾਂ ਕਿਲੋ ਦੁੱਧ ਤੇ ਅਠੱਤੀ ਹਜ਼ਾਰ ਦੀ ਵੈੜ ਮਿਲ ਜੂਗੀ। ਹੈ ਸ਼ਰੀਫ ਆ, ਫੇਸ ਕੁਆਲਿਟੀ ਫੇਰ ਦਿਖਾ ਦਿੰਦੇ ਆ। ਮੂੰਹ ਮੱਥਾ ਮੇਰਾ ਭਰਾ ਦੇਖੋ, ਵਾਈਟ ਫੇਸ ਦੇ ਵਿੱਚ ਆ। ਬਾਕੀ ਉੱਪਰੋਂ ਬੜੀ ਚਮਕ ਦਮਕ ਚੰਗੀ ਆ। ਬਾਕੀ ਮੇਰਾ ਭਰਾ ਕਰ ਲਿਓ ਕੰਟੈਕਟ।
ਤੇ ਪੰਜ ਸੌ ਰੁਪਇਆ ਹੋਰ ਛੋੜ ਕਰ ਦਿੰਦੇ ਆ।
ਅਜੇ ਵੀ ਇਰਾਦਾ ਬਣਦਾ ਤੇ ਵੇਖੀ ਜਾ ਫਿਰ।
ਨਹੀਂ ਪੰਜ ਸੌ ਚੱਲ ਹਜ਼ਾਰ ਹੀ ਕਰ ਦਾਂਗੇ, ਹੁਣ ਸੈਂਤੀ ਹਜ਼ਾਰ ਤੋਂ ਘਰ ਨਹੀਂ ਦੇਣੀ ਵੀਰ ਜੀ।
ਸੈਂਤੀ ਦੀ।
ਹਾਂ
ਲੈ ਵੀ ਇਰਾਦਾ ਬਣ ਗਿਆ ਕਿਤੇ, ਹਇਆ ਦਇਆ ਮਨ ਦੇ ਵਿੱਚ ਆ ਗਈ ਆ।
ਜੇ ਵਿਕੂ ਵੀ ਵੇਚਦਾ ਹੁਣ ਸੈਂਤੀ ਹਜ਼ਾਰ ਦਾ, ਤੁਹਾਨੂੰ ਪਤਾ ਸੱਜਰ ਸੂਈ ਸਾਨੂੰ ਆਪ ਮਹਾ ਖਿੱਚ ਧੂ ਕੇ ਲਈ ਚੱਲ ਆਪ ਵੀ ਦੇ ਦਿੰਦੇ ਚੱਲ ਭਾ।
ਹਾਂ ਤੇ ਕਿੱਥੇ ਅਠੱਤੀ ਸੀ, ਕਿੱਥੇ ਹੋ ਗਿਆ ਆਪਣਾ ਸੈਂਤੀ ਹੋ ਗਿਆ।
ਹਾਂਜੀ
ਤੇ ਚਲੋ ਵੀ ਹਜ਼ਾਰ ਰੁਪਇਆ ਅਗਲਾ ਕੋਈ ਕਿਰਾਏ ਭਾੜੇ ਦਾ ਵਿੱਚ ਵਿਚਾਰ ਬਣਾ ਲੂਗਾ।
ਹਾਂਜੀ ਹਾਂਜੀ ਹਾਂ
ਛੋਟ ਹੋ ਗਈ ਕਿ ਨਹੀਂ? ਲਓ ਵੀ ਇੱਧਰ ਇੱਕ ਹੋਰ ਵਾਰ ਤੁਹਾਨੂੰ ਦਿਖਾਉਣੇ ਆ, ਬਲੈਕ ਰੰਗ ਦੇ ਵਿੱਚ ਆ ਤੇ ਮੁੱਠੀ ਮੁੱਠੀ ਥਣ।
ਇਹ ਆਪਾਂ ਆਪਣੇ ਘਰ ਹੀ ਰੱਖੀ ਆ, ਦੁੱਧ ਅੱਠ ਕਿਲੋ ਵੀਰ ਜੀ, ਥੱਲੇ ਤਿੰਨ ਮਹੀਨੇ ਸੂਈ ਨੂੰ ਤੇ ਵੀਹ ਦਿਨ ਹੋ ਗਏ ਬਣੀ ਨੂੰ।
ਹਾਂਜੀ ਵੇਖ ਲਾ ਵੀ ਸਾਨੂੰ ਚਾਹ ਪਾਣੀ ਵੀ ਪਿਆਉਣਾ ਤੇ ਫਿਰ।
ਚਾਹ ਪਾਣੀ ਕੋਈ ਨਹੀਂ ਪਿਆਵਾਂਗੇ ਜ਼ਰੂਰ ਵੀਰ ਜੀ।
ਅੱਛਾ
ਹਾਂ ਮੱਝ ਮੁੱਝ ਲਿਆਵਾਂਗੇ ਹੁਣ ਕੋਈ ਘਰੇ ਰੱਖੀ ਮੱਝ।
ਚੱਲ ਮੈਂ ਕਿਹਾ ਬਾਅਦ ਵਿੱਚ ਇਹ ਨਾ ਨਾ ਕਿਰਸ ਕਰੀ ਵੀ ਹੁਣ ਡੰਗਰ ਪਸ਼ੂ ਵੇਚਤੇ ਆ।
ਹਾਂ ਬਾਕੀ ਇਹ ਵੀ ਨਹੀਂ ਆਂਦੀ ਨਹੀਂ ਆਂਦੀ ਨਹੀਂ ਕੋਈ ਵੀਰ ਜੀ, ਚਾਹ ਪਾਣੀ ਪਿਆਵਾਂਗੇ, ਚਾਹ ਪਾਣੀ ਤੋਂ ਬਗੈਰ ਨਹੀਂ ਰਹਿੰਦੇ ਵੀਰ ਜੀ।
ਲਓ ਵੀ ਵੈੜ,
ਹਾਂ
ਆ ਲਓ ਵੀ ਵੈੜ ਤੁਹਾਨੂੰ ਦਿਖਾਉਣੇ ਆ, ਹੱਸਦੇ ਆ ਨਿਸ਼ਾਨ ਨੂੰ, ਠੀਕ ਆ ਜੀ। ਇਹ ਨਿਸ਼ਾਨਾਂ ਦਾ ਵੀ ਘਰੇ ਟਿਕਾਈ ਸੀਗੀ ਵੈੜ ਤੇ ਤਕਰੀਬਨ ਮਾਲ ਵਪਾਰ ਲੈਣ ਦਾ ਕੰਮ ਆ, ਆਉਂਦਾ ਜਾਂਦਾ ਰਹਿੰਦਾ।
ਬਾਕੀ ਆਂਦੀ ਨਹੀਂ ਕੋਈ।
ਇਹਦੇ ਥੱਲੇ ਕਿੰਨਾ ਦੁੱਧ ਏ?
ਦੁੱਧ ਅੱਠ ਕਿਲੋ ਵੀਰ ਜੀ ਨਿੱਗਰ ਹੋਊਗਾ, ਹੋਊਗਾ ਨੌ, ਆਪਾਂ ਅੱਠ ਤੇ ਦੇਣੀ ਆ ਵੀਰ ਜੀ।
ਲਓ ਵੀ ਅੱਠ ਕਿਲੋ ਦੇ ਨਿਸ਼ਾਨ ਦਾ ਵੀ ਦੇਣੀ ਆ ਆਪਾਂ, ਠੀਕ ਆ ਜੀ।
ਬਾਕੀ ਏਦਾਂ ਹੀ ਇਹਨੂੰ ਮੈਂ ਚਾਹੁੰਦਾ ਵੀਰ ਜੀ, ਕੋਈ ਰੱਸੀ ਨਹੀਂ, ਕੋਈ ਭਾੜਾ ਨਹੀਂ, ਕੋਈ ਕੁਛ ਨਹੀਂ ਵੀਰ ਜੀ।
ਲਓ ਜੀ ਕੋਈ ਵੰਗਾ ਨਹੀਂ, ਕੋਈ ਜੂੜ ਨਹੀਂ।
ਬਾਕੀ ਥਣ ਥੁਣ ਵੀ ਵਿਖਾ ਦਿਓ ਵੀਰ ਜੀ,
ਇੱਧਰ ਥਣ ਲੱਗ ਗਿਓ, ਵੇਖੋ ਮੇਰਾ ਭਰਾ, ਪਸ਼ਮਣ ਪੁਸ਼ਮਣ ਤੋਂ ਬਾਅਦ ਥਣ ਵੇਖੋ ਕਿਵੇਂ ਗੱਡਦੀ ਕਰਮਾਂ ਵਾਲੀ।
ਹੋਰ ਮੋਟਾ ਕਰ ਦਿੰਦੀ ਵੀਰ ਜੀ ਪੂਰਾ।
ਬਾਕੀ ਨੋਕ ਵਾਲਾ ਥਣ ਆ, ਵੰਡ ਵਿਰਲਾ ਤੁਹਾਡੇ ਸਾਹਮਣੇ ਆ, ਸਫਾਈਆਂ ਤੁਸੀਂ ਵੇਖ ਸਕਦੇ ਜੇ। ਅੱਠ ਕਿਲੋ ਦੁੱਧ ਵੈੜ ਤੁਹਾਨੂੰ ਦਿਖਾ ਰਹੇ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਧੀਰੀ ਆ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ।
ਤੇ ਵੀਹਾਂ ਦਿਨਾਂ ਦੀ ਗਾਂ ਬਣੀ ਵੀ ਆ ਵੀਰ ਜੀ,
ਤੇ ਨਿਸ਼ਾਨ ਅਗਲੇ ਪਿਛਲੇ ਥਣਾਂ ਦੀ ਚੋਣ ਬਰਾਬਰ, ਅੱਗੇ ਵੀਹਾਂ ਦਿਨਾਂ ਦੀ ਬਣੀ ਆ।
ਐ ਬਰਾਬਰ ਬਰਾਬਰ ਵੀਰ ਜੀ। ਹਾਂਜੀ
ਲਓ ਜੀ ਵੀਹਾਂ ਦਿਨਾਂ ਦੀ ਅੱਗੇ ਨਵੇਂ ਦੁੱਧ ਰਲੀ ਆ। ਚਲੋ ਜੇਕਰ ਪਸ਼ੂ ਬਣਿਆ ਤੇ ਗਾਂ ਨਿਕਲਣਾ ਵੀ ਚਾਹੀਦਾ, ਠੀਕ ਹੈ ਜੀ। ਬਣੇ ਪਸ਼ੂ ਨਿਕਲਦੇ ਆ। ਵੀਹਾਂ ਦਿਨਾਂ ਦੀ ਬਣੀ ਸੌਰੀ ਆ। ਅੱਠ ਕਿਲੋ ਦੁੱਧ ਤੇ ਤੁਸੀਂ ਸੌਦਾ ਕਰ ਲਿਆ ਜੇ। ਕੱਦ ਤਕਰੀਬਨ ਮੀਡੀਅਮ ਤੋਂ ਪਲੱਸ, ਥੋੜੀ ਜਿਹੀ ਚੰਗੀ ਸਾਂਭ ਸੰਭਾਲ ਕਰ ਲਿਓ ਜੇ। ਕਰਮ ਵਾਲੀ ਗਾਂ ਫੇਰ ਕਾਇਮ ਹੋ ਜੂਗੀ ਆਉਣ ਵਾਲੇ ਬਿਲਕੁਲ ਸੂਬੇ ਦੇ ਦੌਰਾਨ।
ਬਸ ਬਸ
ਇੱਕ ਨਾ ਪੈਪ ਜਿਹਾ ਪਾ ਛੱਡੋ ਜੀ। ਨਹੀਂ ਇੱਧਰ ਆਪਾਂ ਲੋੜ ਲਓ ਜੀ, ਕਰੋ ਚੈੱਕ, ਠੀਕ ਆ। ਸੋ ਵਾਜਬ ਤੇ ਬਿਲਕੁਲ ਜਾਇਜ਼ ਰੇਟ ਹੋਊਗਾ, ਠੀਕ ਆ। ਛੋਟੇ ਜਿਹੇ ਮੁੱਲ ਦੀ ਆ, ਥੋੜੇ ਪੈਸੇ ਕਿਸੇ ਵੀਰ ਨੇ ਖਰਚ ਕਰਨੇ ਆ। ਹਰੇਕ ਨੂੰ ਹੁੰਦਾ ਵੀ ਚਲੋ ਜਾਨਵਰ ਮਿਲ ਜੇ, ਥੋੜੇ ਪੈਸੇ ਲਾਉਣੇ ਆ। ਉਹਨਾਂ ਭਰਾਵਾਂ ਦੇ ਲਈ ਇਹ ਐਂਡ ਦੇ ਵਿੱਚ ਆਪਾਂ ਤੋਹਫਾ ਦਿਖਾਤਾ
ਨਹੀਂ, ਥੋੜੇ ਨਹੀਂ, ਆਪਾਂ ਉਹਦੇ ਜਿੰਨੀ ਦੇਣੀ ਹੈ ਵੀ ਸੈਂਤੀ ਹਜ਼ਾਰ ਦੀ ਦਵਾਂਗੇ, ਸੈਂਤੀ ਹਜ਼ਾਰ ਦੀ ਦਵਾਂਗੇ ਜਾਂ ਪੰਜੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹੈ। ਮੈਨੂੰ ਐ ਭੁਲੇਖੇ ਪਾਈ ਜਾਂਦੇ ਫਿਰ ਹੈ। ਪੰਜ ਹਜ਼ਾਰ ਦੀ।
ਹਾਂ,
ਆਹੋ, ਕੋਈ ਨਾ ਕੋਈ ਤਾਂ ਮਾਨਤਾਨ ਕੀਤਾ ਹੀ ਵਿੱਚ ਹੋਰ ਹੈਗੀ ਗੁੰਜਾਇਸ਼ ਕਿ ਨਹੀਂ? ਬਸ ਪੰਜੀ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਮਾਰ ਮੱਠਾ ਮੱਠਾ ਪੌੜੀ ਉਤਰਦਾ ਤੂੰ ਅਜੇ ਸਟੈਪ ਬਾय ਸਟੈਪ ਨਿਸ਼ਾਨ।
ਤੇ ਬਾਈ ਹਜ਼ਾਰ ਦੀ ਦੇ ਦਾਂਗੇ, ਬਾਈ ਹਜ਼ਾਰ ਤੋਂ ਘੱਟ ਨਹੀਂ ਦੇਣੀ ਵੀਰ ਜੀ।
ਅੱਛਾ, ਕੰਮ ਤਾਂ ਸਗਨਾ ਸਕੀਮਾਂ ਦੇ ਲਾਗੇ ਲੈ ਜਾਂਦੇ।
ਹਾਂ, ਨਹੀਂ, ਸਗਨਾ ਸਕੀਮਾਂ ਦੇ ਅੱਗੇ ਸਗਨ ਸਕੀਮ ਵਾਧੂ ਕੀਤੀ ਆ, ਜੇ ਤੁਸੀਂ ਆਂਦੇ ਚੱਲ ਕਰ ਦਾਂਗੇ।
ਅੱਛਾ, ਅੱਗੇ
ਹਾਂ, ਹੁਣ ਭਾਵੇਂ ਜੋ ਮਰਜ਼ੀ ਗਈ ਆ ਡੈਡੀ ਵਾਲੇ, ਫਿਰ ਤੁਹਾਨੂੰ ਪਤਾ ਕਹਿਣਾ ਉਹਨਾਂ ਬਾਅਦ ਇੰਨਾ ਘੱਟ ਮੈਂ ਮੁੱਲ ਚੱਲ ਅਗਲਾ ਇੱਕੀ ਹਜ਼ਾਰ ਦੀ ਦੇ ਦਾਂਗੇ।
ਇੱਕੀ ਦੀ। ਲਓ ਵੀ ਠੀਕ ਆ ਜੀ। ਸੋ ਸਗਨਾ ਸਕੀਮਾਂ ਦੇ ਵਿੱਚ ਹੀ ਆ।
ਦੇਣੀ ਨਹੀਂ ਪਰ ਕਿਸੇ ਨੇ ਵੀਰ ਜੀ, ਤੁਹਾਨੂੰ ਪਤਾ ਵਾ।
ਨਹੀਂ ਨਹੀਂ, ਅੱਠ ਕਿਲੋ ਦੁੱਧ ਚੱਲਣਗੇ। ਨਿਸ਼ਾਨ ਸਿੰਘ ਇੱਕ ਨੰਬਰ ਆਪਣੇ ਵੀਰ ਕਰਦੇ ਸਾਂਝੇ
ਨੰਬਰ ਹੈ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਵੀਰ ਜੀ।
ਬਣਾ ਲਿਓ, ਠੀਕ ਆ ਜੀ। ਨੰਬਰ ਚੱਲਣ ਡਿਆ ਆ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।